ਤਾਰੋ।
ਕੀ ਗੱਲ ਕੀ ਹੋਈ?
ਅਸੀਂ ਨਾਟਕ ਦੇਖਣ ਡਏ ਸੀ ਤੇ ਅਸੀਂ ਨਾਟਕ ਦੇਖਣ ਡਏ ਸੀ ਤੇ ਸਾਡੀ ਭਾਬੀ ਨੇ ਸਾਨੂੰ ਆਵਾਜ਼ ਮਾਰੀ, ਦੀਦੀ ਦੌੜ ਕੇ ਆ, ਤੇਰੇ ਟੈਂਕੀ ਲਾਗੇ ਦੋ ਬੰਦੇ ਖਲੋਤੇ ਆ, ਟੈਂਕੀ ਤੇਰੀ ਖੋਲੀ ਆ ਤੇ ਬਾਲਟੀ ਭਰੀ ਦੀ ਆ ਤੇ ਕੁਛ ਪਾਣ ਡਏ ਆ। ਜਦੋਂ ਅਸੀਂ ਚੜਨ ਲੱਗੇ ਤੇ ਮੈਂ ਡਰ ਗਈ ਤੇ ਮੈਥੋਂ ਚੜਿਆ ਨਹੀਂ ਗਿਆ। ਜਦੋਂ ਮੇਰੀ ਲਾੜੀ ਚੜੀ ਆ ਤੇ ਉਹਨੇ ਦੇਖਿਆ ਤੇ ਉਹ ਕੋਠੇ ਟੱਪ ਗਏ ਤੇ ਫਿਰ ਮੇਰਾ ਮੁੰਡਾ ਦੌੜਿਆ ਮਗਰ।
ਉਸ ਤੋਂ ਬਾਅਦ ਕੀ ਹੋਇਆ ਫਿਰ?
ਉਸ ਤੋਂ ਬਾਅਦ ਅਸੀਂ ਫੋਨ ਕੀਤਾ ਪੁਲਿਸ ਵਾਲਿਆਂ ਨੂੰ, ਉਹ ਆਏ, ਉਹਨਾਂ ਸਾਰਾ ਦੇਖਿਆ, ਕਹਿੰਦੇ ਤੁਸੀਂ ਟੈਂਕੀ ਬੰਦ ਕਰ ਦਿਓ। ਅਸੀਂ ਬੰਦ ਕਰਤਾ। ਕਹਿੰਦੇ ਕੋਈ ਪਾਣੀ ਨਾ ਪੀਓ ਤੁਸੀਂ। ਅਸੀਂ ਪਾਣੀ ਨਹੀਂ ਪੀਤੇ। ਫਿਰ ਦੂਜੇ ਦਿਨ ਆਏ ਪੁਲਿਸ ਵਾਲੇ, ਉਹ ਲੈ ਗਏ ਪਾਣੀ ਕੱਢ ਕੇ ਤੇ ਉਹਨਾਂ ਨੇ ਕੋਈ ਗੱਲ ਕੋਈ ਗੱਲਬਾਤ ਨਹੀਂ ਕੀਤੀ। ਫਿਰ ਉਹਨਾਂ ਨੇ ਕਹਿੰਦੇ ਇਹ ਇਹ ਲਿਮਕਾ ਪਾਇਆ ਬਸ।
ਕੌਣ ਹੀ ਕੌਣ ਸੀ ਉਹ ਮੁੰਡੇ ਜੀ?
ਪਿੰਡ ਦੇ ਹੀ ਮੁੰਡੇ ਸਾਰੇ।
ਉਹ ਕਿਸੇ ਪਾਰਟੀ ਨਾਲ ਸੰਬੰਧਿਤ ਹੈ ਜੀ?
ਨਹੀਂ ਜੀ, ਕੋਈ ਸੰਬੰਧ ਨਹੀਂ ਸਾਡਾ ਪਾਰਟੀ ਨਾਲ।
ਨਹੀਂ, ਉਹਨਾਂ ਦਾ ਜਿਹੜੇ ਬੰਦੇ ਸੀ?
ਹਾਂ, ਉਹ ਪਾਰਟੀ ਬਾਜੀ ਵਾਲੇ ਸੀ।
ਕਿਹੜੀ ਪਾਰਟੀ ਸੀ?
ਉਹਨਾਂ ਦੇ ਲਾਲ ਚੰਦ ਦੇ ਪਾਰਟੀ ਵਾਲੇ ਆ।
ਨਾ ਜੀ ਆਪਣਾ?
ਮੇਰਾ ਨਾਂ ਜੀ ਲਾਡੀ ਹੈ ਜੀ।
ਲੜੀ, ਕੀ ਗੱਲਬਾਤ ਹੈਗੀ ਹੈ?
ਗੱਲਬਾਤ ਇਹੀ ਹੈ ਜੀ, ਜਿਹੜਾ ਚੌਦਾਂ ਤਰੀਕ ਨੂੰ ਭਾਣਾ ਵਰਤਿਆ ਸਾਡੇ ਨਾਲ, ਸਾਡੀ ਟੈਂਕੀ ਵਿੱਚ ਉਹਨਾਂ ਜ਼ਹਿਰ ਘੋਲਿਆ ਤੇ ਜੀ ਉਹਦਾ ਇਨਸਾਫ ਸਾਨੂੰ ਅਜੇ ਤੱਕ ਨਹੀਂ ਮਿਲਿਆ। ਅੱਜ ਸਾਨੂੰ ਅਸੀਂ ਡੀ ਐਸ ਪੀ ਦਫ਼ਤਰ ਆਏ ਆ, ਸਾਨੂੰ ਸ- ਸਿੱਧਾ ਹੈਂਡਲ ਕਰ ਰਿਹਾ ਜੀ ਐਸ ਐਚ ਓ ਦੇ ਸਾਹਿਬ। ਉਹ ਵੀ ਸਾਨੂੰ ਥਾਣੇ ਬੁਲਾ ਕੇ ਜੀ ਕਹਿੰਦਾ ਟਾਈਮ ਲੈਣਾ। ਉਹ ਪਾਰਟੀ ਸਾਰੇ ਆਮ ਘੁੰਮਦੇ, ਜਿੱਦਾਂ ਅਸੀਂ ਮੁਲਾਜ਼ਮ ਆ, ਮੁਲਜ਼ਮ ਆ, ਅਸੀਂ ਜਾ ਕੇ ਪੇਸ਼ ਹੋ ਜਾਂਦੇ ਆ, ਸਾਨੂੰ ਚਾਰ ਪੰਜ ਘੰਟੇ ਬਿਠਾਉਂਦੇ ਆ, ਫਿਰ ਘਰ ਭੇਜ ਦਿੰਦੇ ਆ। ਉਹ ਬੰਦੇ ਜਿਹੜੇ ਕ੍ਰਾਈਮ ਕਰਨ ਵਾਲੇ ਉਹ ਫਰਾਰ ਫਰਾਰ ਨੇ ਜੀ। ਉਸ ਟਾਈਮ ਤੇ ਉਹ ਘਰੇ ਵੀ ਘੁੰਮਦੇ ਹੋਣਗੇ ਤਾਂ ਉਹਨਾਂ ਕੋਲ ਜਾਂਦੇ ਆ, ਦਸ ਮਿੰਟ ਬਹਿੰਦੇ ਤੇ ਆ ਜਾਂਦੇ ਆ ਆਪਸ 'ਚ। ਤੇ ਇਹ ਸਾਨੂੰ ਜੀ ਟਾਈਮ ਦੇ ਕੇ ਸਾਨੂੰ ਖੱਜਲ ਖਰਾਬ ਕਰਦੇ ਪਏ ਨੇ।
ਐਸਐਸਪੀ ਕੋਲ ਪਹੁੰਚੇ ਹੋ ਤੁਸੀਂ, ਕੀ ਤੁਹਾਨੂੰ ਆਸ਼ਵਾਸਨ ਦਿੱਤਾ ਉਹਨਾਂ ਨੇ?
ਉਹਨਾਂ ਨੇ ਜੀ ਸਾਨੂੰ ਇਹੀ ਗੱਲ ਕਹੀ ਕਿ ਐਸਐਸਓ ਸਾਹਿਬ ਨੇ ਹੈਂਡਲ ਕਰਨਾ ਵਾ ਜੀ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੈਂ ਬਲਵਿੰਦਰ ਢਿੱਲੋਂ, ਐਕਸ ਸਰਪੰਚ ਸੁਕਾਲਗੜ੍ਹ।
ਕੀ ਗੱਲਬਾਤ ਹੋਈ ਹੈ ਕਿ ਪੂਰਾ ਪਿੰਡ ਲੈ ਕੇ ਐਸਐਸਪੀ ਦਫ਼ਤਰ ਪਹੁੰਚੇ ਹੋ ਤੁਸੀਂ?
ਸਰ, ਚੌਦਾਂ ਤਰੀਕ ਦੀ ਸਾਢੇ ਕੁ ਅੱਠ ਵਜੇ ਰਾਤ ਦੀ ਗੱਲ ਹੋਏਗੀ। ਇਹਨਾਂ ਦੇ ਇਸ ਪਰਿਵਾਰ ਦੇ, ਕਾਲੀਚਰਨ ਦੇ ਪਰਿਵਾਰ ਦੇ ਜਿਹੜੀ ਪਾਣੀ ਵਾਲੀ ਟੈਂਕੀ ਹੁੰਦੀ ਆ, ਕਿਸੇ ਨੇ ਜ਼ਹਿਰੀਲੀ ਦਵਾਈ ਪਾਈ ਔਰ ਦਵਾਈ ਪਾਉਂਦਿਆਂ ਨੂੰ ਅ, ਇਹਨਾਂ ਦੇ ਗੁਆਂਢ ਤੋਂ ਕਲਾਵੰਤੀ ਆ, ਉਹਨੇ ਉਹਨੂੰ ਦੇਖਿਆ। ਉਹਨੇ ਜੋ ਉਹਨਾਂ ਨੂੰ ਦੇਖਿਆ, ਇਹਨਾਂ ਨੂੰ ਵੀ ਪਤਾ ਲੱਗ ਗਿਆ। ਫਿਰ ਇਹ ਮਗਰ ਦੌੜੇ, ਪਤਾ ਲੱਗ ਗਿਆ। ਫਿਰ ਇਹਨਾਂ ਨੇ ਇੱਕ ਸੌ ਬਾਰਾਂ ਤੇ ਕੰਪਲੇਂਟ ਪਾਈ। ਇੱਕ ਸੌ ਬਾਰਾਂ ਤੇ ਮੁਲਾਜ਼ਮ ਆਏ, ਉਹਨਾਂ ਥਾਣਾ ਸਦਰ ਨੂੰ ਰੈਫਰ ਕਰਤਾ ਸਾਰਾ ਕੇਸ। ਥਾਣਾ ਸਦਰ ਦੇ ਮੁਲਾਜ਼ਮ ਆਏ, ਉਹ ਪਾਣੀ ਦਾ ਸੈਂਪਲ ਲੈ ਗਏ, ਪਰ ਪਾਣੀ ਦਾ ਸੈਂਪਲ ਵੀ ਉਹਨਾਂ ਨੇ ਹੈਲਥ ਵਾਲਿਆਂ ਨੂੰ ਸੱਦ ਕੇ ਨਹੀਂ ਲਿਆ, ਲੂਜ ਹੀ ਲੈ ਕੇ ਗਏ। ਇਹਨਾਂ ਨੂੰ ਕਿਹਾ ਤੁਸੀਂ ਥਾਣੇ ਆਇਓ। ਇਹ ਥਾਣੇ ਗਏ ਆ, ਉਹਨਾਂ ਕਿਹਾ ਜੀ ਦੂਜੀ ਪਾਰਟੀ ਨੇ ਸਾਡੇ ਕੋਲ ਟਾਈਮ ਲੈ ਲਿਆ ਵਾ ਕੱਲ੍ਹ ਦਾ, ਹੁਣ ਤੁਸੀਂ ਕੱਲ੍ਹ ਆਇਓ। ਇਹ ਫਿਰ ਕੱਲ੍ਹ ਵੀ ਗਏ ਸੀਗੇ ਸੋਲਾਂ ਤਰੀਕ ਨੂੰ।
ਇਹ ਤਿੰਨ ਘੰਟੇ ਥਾਣੇ ਦੇ ਵਿੱਚ ਬਹਿ ਕੇ ਆ ਗਏ, ਦੂਸਰੀ ਪਾਰਟੀ ਨਹੀਂ ਆਈ। ਅੱਜ ਇਹ ਸਾਰਾ ਹੀ ਮੁਹੱਲਾ ਐਸਐਸਪੀ ਸਾਹਿਬ ਦੇ ਪੇਸ਼ ਹੋਇਆ, ਇਨਸਾਫ ਦੀ ਮੰਗ ਕੀਤੀ ਹੈਗੀ ਆ। ਇੱਕ ਘਿਨਾਉਣਾ ਅਪਰਾਧ ਵਾ, ਇਸ ਮੌਕੇ ਤੇ ਦੇਖਿਆ ਗਿਆ, ਅਗਰ ਨਾ ਦੇਖਿਆ ਜਾਂਦਾ ਤੇ ਬਹੁਤ ਵੱਡਾ ਦੁਖਾਂਤ ਵਾਪਰ ਜਾਣਾ ਸੀ। ਇਹੋ ਜਿਹੇ ਅਪਰਾਧਾਂ ਨੂੰ ਨੱਥ ਪੈਣੀ ਚਾਹੀਦੀ ਆ, ਇਨਸਾਫ ਮਿਲਣਾ ਚਾਹੀਦਾ। ਐਸ ਐਸਐਸਪੀ ਸਾਹਿਬ ਨੇ ਐਸਐਚਓ ਸਾਹਿਬ ਦੀ ਡਿਊਟੀ ਲਾਈ ਆ ਕਿ ਤੁਸੀਂ ਆਪ ਡੀਲ ਕਰਨਾ, ਦੋਸ਼ੀਆਂ ਨੂੰ ਜੋ ਬਣਦੀ ਸਜ਼ਾ ਉਹ ਮਿਲੇ, ਕਾਨੂੰਨੀ ਕਾਰਵਾਈ ਹੋਵੇ। ਸਾਨੂੰ ਐਸਐਸਪੀ ਸਾਹਿਬ ਤੇ ਬਹੁਤ ਵਿਸ਼ਵਾਸ ਹੈ ਕਿ ਐਸਐਸਪੀ ਸਾਹਿਬ ਸਾਨੂੰ ਇਨਸਾਫ ਦਿਵਾਉਣਗੇ। ਅੱਜ ਅਸੀਂ ਕਿਸੇ ਵੀ ਕਿਸੇ ਦੇ ਵੀ ਖਿਲਾਫ ਕੋਈ ਨਾਅਰੇਬਾਜ਼ੀ ਕਰਨ ਲਈ ਨਹੀਂ ਇੱਥੇ ਆਏ ਸਾਰੇ, ਕੋਈ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਅਸੀਂ ਬੋਲਣ ਲਈ ਸਾਰੇ ਇਕੱਤਰ ਨਹੀਂ ਹੋਏ। ਅਸੀਂ ਦੁਖੀ ਹੋ ਕੇ ਜਿਹਨੂੰ ਸਾਡੀ ਗੱਲ ਸੁਣੀ ਨਹੀਂ ਗਈ, ਫਿਰ ਅੱਜ ਅਸੀਂ ਐਸਪੀ ਐਸਐਸਪੀ ਸਾਹਿਬ ਦੇ ਜਾ ਕੇ ਇਕੱਠੇ ਹੋ ਕੇ ਮਿਲੇ ਆ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਔਰ ਅਸੀਂ ਵੇਟ ਕਰਾਂਗੇ ਕਿ ਸਾਨੂੰ ਜ਼ਰੂਰ ਇਨਸਾਫ ਮਿਲੇ।
ਕੌਣ ਸੀਗੇ ਜਿਨ੍ਹਾਂ ਵੱਲੋਂ ਇਹ ਹਰਕਤ ਕੀਤੀ ਗਈ ਆ? ਪਿੰਡ ਦੇ ਸੀਗੇ?
ਸਰ, ਪਿੰਡ ਦੇ ਸੀ, ਬਾਈ ਨੇਮ ਦਰਖਾਸਤ ਗਈ ਆ ਔਰ ਉਹਨਾਂ ਨੇ ਪੁਲਿਸ ਤੋਂ ਟਾਈਮ ਵੀ ਪਹਿਲੇ ਦਿਨ ਦਾ ਲਿਆ ਸੀ ਵੀ ਅਸੀਂ ਪੇਸ਼ ਕਰਾ ਦਾਂਗੇ, ਪਰ ਕੋਈ ਵੀ ਪੇਸ਼ ਨਹੀਂ ਹੋਇਆ। ਪੁਲਿਸ ਨੇ ਏਐਸਆਈ ਸਾਹਿਬ ਉਹਨਾਂ ਦੇ ਘਰ 'ਚ ਤੇ ਅੱਧਾ ਘੰਟਾ ਬਹਿ ਕੇ ਚਲੇ ਜਾਂਦੇ ਆ, ਇਹਨਾਂ ਨੂੰ ਕਹਿੰਦੇ ਥਾਣੇ ਆ ਜਾਓ, ਥਾਣੇ ਜਾਂਦੇ ਆ ਤਾਂ ਉਹ ਦੂਜੀ ਪਾਰਟੀ ਜਾਂਦੀ ਨਹੀਂ ਹੈਗੀ। ਦੋ ਦਿਨ ਤੋਂ ਇਹ ਲਗਾਤਾਰ ਖੱਜਲ ਹੋ ਰਹੇ ਨੇ।